ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਦੌਲਤ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ ਬਾਈ। ਆਓ ਪੁੱਛ ਲੈਣਾ ਬਾਈ ਡਿਟੇਲ। ਚਾਰ ਗਾਵਾਂ ਨੇ ਬਾਈ ਕੋਲੇ ਬਾਈ, ਇੱਕ ਤਾਜੀ ਸੂਈ ਹੈ ਬਿਲਕੁਲ ਤੇ ਤਿੰਨ ਗੱਭਣ ਨੇ, ਟੌਪ ਬਰੀਡ ਆ, ਫੁੱਲ ਬਰੀਡ ਵਾਲੀਆਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵੀਰੇ ਵਧੀਆ। ਨਾਮ ਅਵਤਾਰ ਹੈ, ਸਨ ਆਫ ਦੌਲਤਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ, ਨੇੜੇ ਪਿੰਡ ਬਾਈ ਬਗਰਾੜੀ ਦੇ?
ਹਾਂਜੀ, ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੂਰਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ, 8847601402।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਰੀਜਨਲ ਵੀਰੇ ਦੂਜਾ ਸੂਆ ਸੂਈ ਆ, ਮੰਨਣ ਨੂੰ ਕੋਈ ਤੀਜਾ ਸੂਆ ਮੰਨ ਲੇ।
ਠੀਕ ਆ।
ਫਾਰਮ ਦੀ ਵਹਿੜ ਆ ਵੀਰੇ, 30 ਕਿਲੋ ਦੁੱਧ ਦਿੱਤਾ ਹੋਇਆ ਵਹਿੜ ਦਾ।
30 ਕਿਲੋ।
ਹਾਂ, ਤੇ ਆਪਦੀ ਸਮਝ ਨਾਲ ਬੰਦਾ ਲਵੇ ਬਈ ਜਿਹਨੇ ਵੀ ਲੈਣਾ।
ਠੀਕ ਆ।
ਸਾਡੀਆਂ ਅੱਗੋਂ ਲਿਆਂਦੀਆਂ ਹੋਈਆਂ ਦੁੱਧ ਦੀ ਆਪਣੀ 1% ਦੀ ਗਾਰੰਟੀ ਨਹੀਂ ਹੁੰਦੀ, ਆਪਦੀ ਸਮਝ ਨਾਲ ਲਵੇ ਜਿਹੜੇ ਬੰਦੇ ਨੇ ਲੈਣੀ ਆ।
ਠੀਕ ਹੈ ਬਾਈ। ਠੀਕ ਹੈ ਬਾਈ,
ਬਾਕੀ ਵੀਰੇ ਥਣ ਹਵਾਨਾ ਤੇ ਬਰੀਡ ਦੀ ਬਰੀਡ ਕੁਆਲਿਟੀ ਦੁੱਧ ਦੀ ਗਵਾਹੀ ਭਰੂਗੀ ਵਹਿੜ ਦੀ।
ਗਵਾਹੀ ਭਰੂ।
ਹਾਂ, ਇਹ ਵੀਰੇ ਸੂਈ ਨੂੰ ਵੀਰੇ ਹੋ ਗਏ ਵੀਰੇ 1.5 ਘੰਟਾ, ਜੇਰ ਜੂਸ ਤੁਹਾਡੇ ਸਾਹਮਣੇ ਸਿੱਟਤੀ ਆ।
ਸਹੀ ਆ। ਕਦੋਂ ਸੂਈ ਆ ਬਾਈ? ਜੇਰ ਬਾਈ ਆ ਪਈ ਆ ਮਗਰੀ ਕੰਪਲੀਟ ਆ, 1.5 ਕੁ ਘੰਟਾ ਹੋਇਆ ਸੂਈ ਨੂੰ।
ਹਾਂ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂਗਾ ਵਹਿੜ ਦਾ, ਤੇ ਐਂ ਹੀ ਬੈਠਾ ਮਾਰੀ ਆ ਧਾਰਾਂ ਵਹਿੜ ਤੇ।
ਠੰਡੀ ਦੇਖੋ ਲੈ, ਮੈਂ ਕਹਿੰਦਾ ਚੋਣੀ ਬੜਾ ਚੰਗਾ ਯਾਰ ਬਾਈ ਹਨਾ। ਲੈ ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਫਾਰਮ ਦੀ ਵਹਿੜ ਆ ਬਾਈ, ਇਹ ਕੋਈ ਲੋਕਲ ਵਹਿੜ ਨਹੀਂ ਗੀ, ਕੋਈ ਫਾਰਮ ਦੀ ਆ ਵਹਿੜ।
ਲੇਵਾ ਦੇਖੋ, ਚੋਣ ਬੜਾ ਚੰਗਾ ਬਾਈ, ਜਿਵੇਂ ਆਪ ਚੰਗੀ ਹੈ ਨਾ ਉਨਾ ਹੀ ਚੋਣ ਚੰਗਾ ਬਾਈ, ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ।
ਮੈਂ ਕਹਿੰਦਾ ਵੀਰੇ ਹਾਜ਼ਰੀ ਘੜੀ ਦਾ ਵੀਰੇ ਕਿਸੇ ਤਰ੍ਹਾਂ ਦਾ ਹੱਥ ਧਰਾ ਨਹੀਂ ਵੀਰੇ ਵਹਿੜ ਤੇ,
ਲੈ ਕਿਆ ਬਾਤ ਆ, ਚਵਾਈ ਚਵਾਈ ਫੁੱਲ ਚੰਗੀ ਆ।
ਬਹੁਤ ਹੀ ਜ਼ਿਆਦਾ ਚੰਗੀ ਚਵਾਈ ਹੈ। ਬਾਕੀ ਲੇਵਾ ਵੀ ਐ ਪੂਰਾ ਚੌਰਸ ਲੇਵਾ ਪੂਰਾ ਫਿੱਟ ਆ।
ਸਹੀ ਗੱਲ ਆ ਬਾਈ। ਪਛਾਂ ਤੋਂ ਲੇਵਾ ਦੇਖੋ, ਕਿਆ ਬਾਤ ਆ, ਮੂਹਰੋਂ ਵੀ ਲੇਵਾ ਦਿਖਾਉਂਦੇ ਆ, ਅਡਰ ਕਮਾਲ ਦਾ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਨਾੜਾਂ ਨੂੜਾਂ ਬਈ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਲਿਆ ਬਾਤ।
ਬਾਕੀ ਵੀਰੇ ਬਰੀਡ ਕੁਆਲਿਟੀ ਟੌਪ ਦੀ ਆ ਵੀਰੇ।
ਬੱਚਾ ਕੀ ਦੇਤਾ ਕਰਮ ਵਾਲੀ?
ਬੱਚਾ ਵੀਰੇ ਜਰਸੀ ਦਾ ਸੀਮਨ ਲੱਗਿਆ ਸੀਗਾ, ਬੱਚਾ ਦਿੱਤਾ।
ਬੱਚਾ ਦਿੱਤਾ।
ਹਾਂ,
ਠੀਕ ਆ। ਫੇਸ ਬੜਾ ਚੰਗਾ, ਤੋਰਾ ਦੇਖੋ, ਤੋਰਾ ਕਮਾਲ ਦਾ ਬਈ, ਫੁੱਲ ਤਿਆਰ ਹੋਈ ਆ। ਜੇਰ ਵੀ ਉਹ ਮਰੀ ਕੱਢ ਕੇ ਬਈ ਪਿੱਛੇ ਪਈ ਆ ਤੇ ਬੱਚਾ ਮਗਰ ਬੱਚਾ, ਸੂਈ ਸਵਾਈ ਆ, ਅਡਰ ਕਮਾਲ ਦਾ, ਭਾਂਡਾ ਕਰਮ ਵਾਲੀ ਦਾ ਬਹੁਤ ਚੰਗਾ, ਦੁੱਧ ਵਾਕਈ ਚੰਗਾ ਪਾ ਦੂ, ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਦੁੱਧ ਵੀਰੇ ਬਹੁਤ ਚੰਗਾ ਪਾਊਗੀ ਜੇ ਕੋਈ ਉਹੋ ਜਿਹੇ ਬੰਦੇ ਕੋਲੇ ਜਾਵੜੇ ਨਾ, ਸਾਂਭਣ ਵਾਲੇ ਕੋਲੇ, ਦੁੱਧ ਤਾਂ ਬਹੁਤ ਹੀ ਚੰਗਾ ਪਾਉਣਾ ਇਹਨੇ।
ਸਹੀ ਗੱਲ ਆ। ਥੋੜਾ ਸਹੀ ਆ, ਥੋੜਾ ਬੱਚੇ ਦਾ ਕਰਦੀ ਆ।
ਆ ਜਾ, ਚੱਲ ਚੱਲ ਚੱਲ, ਕੋਈ ਨੀ, ਇੱਧਰ ਆ।
ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਛੋਟਾ ਜਿਹਾ ਮੂੰਹ, ਛੋਟਾ ਛੋਟਾ ਕੰਨ ਲੱਗਿਆ, ਬਰੀਡ ਫੁੱਲ ਆ ਬਾਈ, ਕੱਦ ਵੱਡ ਪੱਧਰ ਪੁੱਧਰ ਫੁੱਲ ਆ ਗਈ, ਚਮਕ ਬਹੁਤ ਆ ਯਾਰ ਬੈੜ ਤੇ ਹਨਾ ਬਾਈ।
ਬਹੁਤ ਹੀ ਜ਼ਿਆਦਾ ਵੀਰੇ ਚੰਗੇ ਸਾਂਭ ਸੰਭਾਲ ਵਾਲੇ ਥਾਂ ਤੋਂ ਹੋਈ ਆ ਬੰਦਿਆਂ ਕੋਲੋਂ ਨਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ,
ਠੰਡੀ ਠੰਡੀ ਫੁੱਲ ਆ ਤੇ ਚਵਾਈ ਨੂੰ ਲੈ ਇੱਥੇ ਵੀ ਬਾਈ ਕਹਿੰਦਾ ਬਹਿ ਜਾ, ਜਿਵੇਂ ਮਰਜ਼ੀ ਲੱਤਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਠੰਡੀ ਬਹੁਤ ਆ ਬਈ, ਜਿੱਥੇ ਮਰਜ਼ੀ ਬੈਠਾ ਰਹਿ, ਐਂ ਮਾਰੀ ਜਾ ਧਾਰਾਂ, ਐਂ ਬੈਠਾ ਰਹਿ।
ਕਿਆ ਬਾਤ ਹੈ, ਠੰਡੀ ਵਾਲੀ ਹੈ ਯਾਰ ਹਨਾ ਬਾਈ, ਜਿੱਥੇ ਮਰਜ਼ੀ ਖੜਾ ਲਾ।
ਬਾਕੀ ਵੀਰੇ ਨਾੜਾਂ ਨੂੜਾ ਬਹੁਤ ਲੱਗੀਆਂ ਵੈੜ ਦੇ, ਜਿਵੇਂ ਮਰਜ਼ੀ ਬੈਠਾ ਰਹਿ।
ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਨਹੀਂ।
ਬਾਕੀ ਆ ਕੱਦ ਵੱਡ ਬਹੁਤ ਆ, ਵੇਲ ਬਹੁਤ ਆ, ਕਿ ਛੋਟੀ ਵੈੜ ਨਹੀਂ ਕੋਈ ਮੰਨੇ ਬੰਦਾ ਬਈ।
ਸਹੀ ਗੱਲ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਦੁੱਧ ਦਾ ਰਿਕਾਰਡ ਫੁੱਲ ਚੰਗਾ ਦੱਸਿਆ ਤੇ ਬਾਕੀ ਲੈ ਬਾਈ ਬਰਾਬਰ ਖੜਾ, ਕੱਦ ਦੀ ਐਸਟੀਮੇਟ ਆ।
ਬਾਕੀ ਇੰਨੀ ਗੱਲ ਆ ਵੀਰੇ, ਵੀਡੀਓ ਤੇ ਵੈੜ ਅੱਧੀ ਲੱਗੂਗੀ, ਵੈੜ ਬਹੁਤ ਹੀ ਜ਼ਿਆਦਾ ਚੰਗੀ ਵੈੜ ਆ।
ਸਹੀ ਗੱਲ ਆ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਵੀਰੇ ਜੇ ਤਾਂ ਕਿਸੇ ਬੰਦੇ ਕੋਲੋਂ ਦੀ ਲੱਖ ਪੰਜ ਮੰਗਦਾ, ਉਹ ਵੀ ਥੋੜਾ, ਪਰ ਆਪਾਂ ਜਿਹੜੀ ਯੈਸ ਨੂੰ 75,000 ਦੀ ਹਾਂ ਜਨਾ ਦੇਣੀ ਆ।
ਸਹੀ ਆ। ਠੀਕ ਆ ਬਾਈ, ਮੁੱਲ ਵੀਰੇ ਜਮਾ ਜਾਇਜ਼ ਆ 75,000 ਰੁਪਇਆ।
ਹਾਂ, ਆਹ ਮੁੱਲ ਚ ਵੀਰੇ ਕਿਤੋਂ ਨਹੀਂ ਮਿਲਣੀ ਵੈੜ ਇਹੋ ਜੀ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਸਹੀ ਗੱਲ ਆ ਬਾਈ। ਮੁੱਲ ਜਮਾ ਜਾਇਜ਼ ਆ ਬਈ, 75,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ ਬਾਈ।
ਪੰਜ ਪਿੰਡ ਘੁੰਮ ਕੇ ਆ ਜੇ ਬੰਦਾ ਵੀਰੇ ਆਪਣੇ ਕੋਲ ਨਾ, ਮੁੱਲ ਦਾ ਆਪੇ ਪਤਾ ਲੱਗ ਜਾਊਗਾ।
ਸਹੀ ਗੱਲ ਆ ਬਾਈ ਹਨਾ, ਕਿਤੋਂ ਮਰਜੀ ਬਾਈ ਕਹਿੰਦਾ ਟਰਾਈ ਕਰਕੇ ਆ ਜਿਓ, ਰੇਟ ਦਾ ਆਪ ਹੀ ਪਤਾ ਲੱਗ ਜਾਊ। ਨਾੜਾ ਨੂੜਾ ਦੇਖੋ, ਥਣ ਬੜਾ ਕਮਾਲ ਦਾ, ਹੱਥੀ ਚੋਲਾ, ਮਸ਼ੀਨ ਨਾਲ ਚੋਲਾ, ਕੋਈ ਚੱਕਰ ਹੀ ਨਹੀਂ।
ਐਨ ਪੂਰਾ ਉੱਪਰੋਂ ਫਿੱਟ ਆਉਂਦਾ ਲੇਵਾ, ਪੂਰਾ ਐ ਵੱਜਮਾ ਲੇਵਾ ਗਾ, ਪੂਰਾ ਫਿੱਟ, ਜਿੱਧਰ ਦੀ ਮਰਜ਼ੀ ਬੈਠਾ ਰਹਿ ਬਾਈ।
ਸਹੀ ਗੱਲ ਆ ਬਾਈ। ਲੈ ਕਿਆ ਬਾਤ, ਲੈ ਜੀ ਕਰਦਾ ਚੋਈ ਜਾ ਹਨਾ, ਚਵਾਈ ਇੰਨੀ ਕੁ ਚੰਗੀ ਆ ਕਰਮਾਂ ਦੀ।
ਵੀਰੇ ਨਜ਼ਾਰਾ ਹੀ ਆਈ ਜਾਂਦਾ ਵੀਰੇ ਚੋਣ ਦਾ, ਇੰਨੀ ਕੁ ਠੰਡੀ ਆ ਵੈੜ।
ਸਹੀ ਆ ਬਾਈ।
ਹਾਂ,
ਅੱਗੇ ਵੀਰੇ 2 ਨੰਬਰ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂਈ ਆ, ਤੇ ਇਹ ਵੀ ਬਸ ਤਿਆਰ ਹੀ ਆ, ਇੱਕ ਦੋ ਦਿਨ ਲਊਗੀ ਵੈੜ।
1 ਤੋਂ 2 ਦਿਨ ਲੈਣੀ ਆ।
ਹਾਂ, ਅਡਰ ਕੁਆਲਿਟੀ ਟੌਪ ਦੀ ਆ ਵੀਰੇ, ਫੁੱਲ ਵੀਰੇ ਬੜਾ ਉੱਚਾ ਲੇਵਾ ਲੱਗਾ ਵੈੜ ਨੂੰ।
ਆਰਡਰ ਕਮਾਲ ਆ ਹਨਾ, ਸੋਹਣਾ ਆਰਡਰ ਕਰਮ ਵਾਲੀ ਦਾ ਦੇਖੋ। ਸਹੀ ਗੱਲ ਆ।
ਹਾਂ, ਢਿੱਲ ਬਹੁਤ ਜ਼ਿਆਦਾ ਚੰਗੀ ਵੱਛੀ ਦੇ।
ਢਿੱਲ ਦੇਖੋ, ਢਿੱਲ ਬਹੁਤ ਪਈ ਆ, ਸਾਰੀਆਂ ਵਰਲਡ ਲਾ ਕੱਢੂ ਫਿਰ ਸੋਹਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਚੁਈ ਕਰਮ ਵਾਲੀ ਦੀ ਵੀ ਬਹੁਤ ਚੰਗੀ।
ਇੱਕ ਨੰਬਰ ਵੀਰੇ ਚੁਆਈ ਆਪਣੀ ਵੀਰੇ, ਗੱਭਣ ਪਾਸ ਕਰੀ ਵੀਰੇ ਚੋ ਕੇ ਜਮਾ।
ਓਕੇ।
ਹਾਂ,
ਗੱਬਣ ਬਾਈ ਕਹਿੰਦਾ ਪਾਸ ਕਰੀ ਆ, ਚੋਕੇ ਕਰੀ ਆ, ਉਹ ਵੀ ਪੂਰੀ ਇੱਕ ਨੰਬਰ ਚਵਾਈ ਆ। ਫੇਸ ਦੇ।
ਆਪਾਂ ਕਿਹੜਾ ਵੀਰੇ ਪਾਟਿਆਂ ਨੋਟ ਦੇਣਾ, ਆਪਾਂ ਪੂਰੀ ਤਸੱਲੀ ਕਰਕੇ ਲਈਦਾ ਪਸ਼ੂ।
ਠੀਕ ਆ ਬਾਈ।
ਹਾਂ,
ਤੋਰਾ ਤਾਰਾ ਦੇਖੋ ਬਾਈ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੜ, ਸੁਨੱਖੀ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ ਹਜੇ। ਕਿੰਨੇ ਲੈਂਦੀ ਆ ਬਾਈ ਸਹੀ ਦੇ ਦਿਨ?
ਹਜੇ ਬਸ 2-4 ਦਿਨ ਲੈ ਜੂ ਵੀਰੇ।
2 ਤੋਂ 4 ਦਿਨ ਹੀ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ।
ਬਾਕੀ ਵੀਰੇ ਘੰਟੇ ਘੰਟੇ ਬਾਅਦ ਹੀ ਰੰਗ ਬਦਲ ਜਾਂਦਾ ਪਸ਼ੂ ਦਾ,
ਸਹੀ ਗੱਲ ਆ ਬਾਈ ਹਨਾ, ਤਿਆਰੀ ਬਹੁਤ ਚੰਗੀ ਆ ਬੜ ਦੀ ਹਨਾ।
ਬਹੁਤੀ ਜ਼ਿਆਦਾ ਚੰਗੀ ਹੈ ਵੀਰੇ ਵੱਛੀ, ਜਿੰਨੀ ਵੀ ਕਰੀਏ ਉਨੀ।
ਸਹੀ ਗੱਲ ਆ ਬਾਈ।
ਹਾਂ,
ਲੈ ਬਾਈ ਕਿਆ ਬਾਤ ਆ, ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ ਦੇਖੋ, ਗਿੱਠ ਡੇਢ ਗਿੱਠ ਲੇਵਾ ਬਾਈ ਮੂੰਹ ਨੂੰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਬਾਈ ਕਹਿੰਦਾ ਫੁੱਲ ਚੰਗੀ ਆ, ਗੱਭਣੀ ਬਾਈ ਕਹਿੰਦਾ ਚੋਕ ਲਿਆਂਦੀ ਆ।
ਬਾਕੀ ਵੀਰੇ ਥਣ ਹੀ ਦੱਸਦਾ ਵੀਰੇ, ਥਣ ਬਹੁਤ ਪਾਵਰ ਵਾਲਾ ਥਣ ਲੱਗਿਆ ਹੈਗਾ।
ਤੇ ਮੁੱਲ ਕੀ ਆ ਜਾਇਜ਼ ਦਾ?
ਇਹ ਵੀ ਵੀਰੇ 75,000 ਦੀ ਦੇ ਦਾਂਗੇ, ਮਾਣ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਆ, 75,000 ਰੁਪਇਆ ਮੁੱਲ ਆ, ਮਾਨਤਾਨ। ਬਰੀਕੀ ਚ ਬਹੁਤ ਆ ਯਾਰ ਹਨਾ ਭੈਣ।
ਬਹੁਤ ਹੀ ਜ਼ਿਆਦਾ ਬਰੀਡ ਵਾਲੀ ਆ, ਬਰੀਕ ਬਰੂਕ ਬਹੁਤਾ, ਦੁੱਧ ਵਾਲੀ ਵੈੜ ਆ ਬਾਈ।
ਸਹੀ ਗੱਲ ਆ ਬਾਈ, ਦੁੱਧ ਵਾਲੀ ਵਹਿੜ ਆ, ਬਰੀਕ ਬਰੂਕ ਫੁੱਲ ਆ, ਕੱਲੀ ਕੱਚੀ ਆ 2 ਕੁ ਦਿਨਾਂ ਦੀ, ਤੇ ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਤਿਆਰੀ ਬਹੁਤ ਚੰਗੀ ਆ।
ਐ ਚਮਕ ਚੁਮਕ ਬਹੁਤ ਹੀ ਜ਼ਿਆਦਾ ਚੰਗੀ ਵੈੜ ਤੇ,
ਹਾਂ, ਸੂੰਦੀ ਸੂੰਦੀ ਨੇ ਇਦੋਂ ਦੁੱਗਣੀ ਹੋਰ ਤਿਆਰ ਹੋ ਜਾਣਾ ਹਨਾ।
ਬਹੁਤ ਹੀ ਜ਼ਿਆਦਾ ਬਣਨਾ ਬਈ ਵੈੜ ਨੇ ਨਾ।
ਕਿਆ ਬਾਤ ਆ ਬਾਈ। ਲੈ ਕੱਦ ਵੱਡ ਚੈੱਕ ਕਰੋ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਦੇਖੋ, ਫਿਟਿੰਗ ਵਾਲਾ ਲੇਵਾ ਬਾਈ।
ਬਾਕੀ ਅਡਰ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ ਵੀਰੇ, ਠੰਡੀ ਸੀਲ ਦਾ ਕੋਈ ਅੰਤ ਨਹੀਂਗਾ।
ਹਾਂ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਲੈ ਫਿਟਿੰਗ ਵਾਲਾ ਲੇਵਾ, ਕਿਆ ਬਾਤ ਆ। ਨਾੜਾ ਨੂੜਾ ਫੁੱਲ ਚੰਗੇ, ਠੰਡੀ ਇੰਨੀ ਕਾ।
ਜਿਹੜੇ ਬੰਦੇ ਨੇ ਵੀਰੇ ਦੁੱਧ ਤੇ ਕੰਮ ਕਰਨਾ ਵੀਰੇ, ਵੈੜਾਂ ਜਿਹੜੀਆਂ ਮਰਜ਼ੀ ਲੈ ਜੇ ਚਾਰਾਂ ਚੋਂ, ਫੁੱਲ ਚੰਗੀਆਂ ਰਹਿਣਗੀਆਂ।
ਠੰਡੀ ਇੰਨੀ ਕਾ, ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਕਹਿੰਦੀ ਗਰਮ ਵਾਲੀ ਕੁਛ ਨਹੀਂ, ਬਰੀਕੀ ਬਰੂਕੀ ਚ ਬਹੁਤ ਆ।
ਜਵਾਕ ਬੈਠਾ ਰਹੇ ਬਾਈ ਥੱਲੇ, ਇੰਨੀ ਠੰਡੀ ਆ ਵੈੜ,
ਮੁੱਲ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਬਣਨਾ ਬਹੁਤ ਆ ਯਾਰ ਬੈਠ ਨੇ ਬਾਈ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਬੈਠ ਦੀ।
ਬਹੁਤ ਹੀ ਵਧੀਆ ਬਣੂਗੀ ਬਾਈ ਵੈੜ। ਜਿੰਨਾ ਵੀ ਲੇਵਾ ਰੱਖੂਗੀ ਪੂਰਾ ਚੌੜਾ ਰੱਖੂਗੀ, ਥੱਲੇ ਨੂੰ ਨਹੀਂ ਕਰਦੀ।
ਹਾਂ, ਫਿਟਿੰਗ ਵਾਲਾ ਲੇਵਾ, ਆਰਡਰ ਦੇ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਵੀਰੇ?
ਇਹ ਵੀਰੇ ਤੀਜਾ ਸੂਆ ਵੈੜ ਸੂੰਦੀ ਆ।
ਕਿੰਨੇ ਦਿਨ
ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਇਹ ਵੀ ਬਸ 2-4 ਦਿਨ ਹੀ ਲਊਗੀ।
2 ਤੋਂ 4।
ਹਾਂ, ਬਾਕੀ ਠੰਡੀ ਸੀਲ ਦਾ ਇਹਦਾ ਵੀ ਅੰਤ ਕੋਈ ਨਹੀਂ, ਗੁਲਾਬੀ ਲੇਵਾ ਲੱਗਿਆ ਵੈੜ ਨੂੰ।
ਨਾੜਾਂ ਦੇਖੋ ਬਈ, ਨਾੜਾਂ ਦੇਖੋ, ਹਜੇ ਕੱਚੀ ਆ, ਦਿਨ ਲੈਂਦੀ ਆ, ਕੱਲਾ ਕੱਲਾ ਥਣ, ਗੁਲਾਬੀ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ ਬਈ। ਕੀ ਰਿਕਾਰਡ ਆ ਦੁੱਧ ਦਾ ਵੀਰੇ?
ਦੁੱਧ ਵੀ ਵੀਰੇ 20 ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
20 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਹਾਂ,
ਢਿੱਲਾਂ ਦੇਖੋ ਲੈ, ਰੁੱਗ ਭਰ ਲਾ ਬਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੋ। ਇਧਰੋਂ ਵੀ ਨਾੜਾਂ ਨੂੜਾਂ ਫੁੱਲ ਚੰਗੀ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪ੍ਰਿੰਟ ਬਹੁਤ ਚੰਗਾ, ਯਾਤ ਬਰੀਡ ਫੁੱਲ ਆ ਬਈ। ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ। ਤੋਰਾ ਦੇਖੋ, ਤੋਰਾ ਵੀ ਕਮਾਲ ਦਾ, ਕੱਲੀ ਕੱਚੀ ਕੱਚੀ ਆ ਬਈ, ਬਣਦੀ ਤੁਰੀ ਆਉਂਦੀ ਆ ਹਨਾ।
ਬਹੁਤ ਬਣੂਗੀ ਵੀਰੇ ਵੈੜ ਨਾ।
ਮੈਂ ਕਹਿੰਦਾ ਪੰਡ ਵਾਲਾ ਲੇਵਾ ਲੈ ਕੇ ਸੂਣਾ ਕਰਮ ਵਾਲੀ ਨੇ, ਜਿਹੜੇ ਹਿਸਾਬ ਨਾਲ ਢਿੱਲਾਂ ਦੱਸਦੀਆਂ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ। ਤੋਰਾ ਦੇਖੋ, ਕਿਆ ਬਾਤ ਆ। ਕੀ ਮੁੱਲ ਆ ਭਰਾ ਜਾਇਜ਼?
ਮੁੱਲ ਇਹਦਾ ਵੀ 75,000 ਰੁਪਏ, ਜਿਹੜਾ ਬੰਦਾ ਦੋ ਵੈੜਾਂ ਲਊਗਾ 70,000 ਦੀ ਨਾਲ ਦੇ ਦਾਂਗੇ ਵੀਰੇ।
ਚੱਕ ਬਾਈ, ਜਮਾ ਬਾਈ ਨੇ ਆਫਰ ਹੀ ਲਾਤੀ, ਦੋ ਵੈੜਾਂ ਇਕੱਠੀਆਂ ਲਾਉਂਗੇ ਬਾਈ ਕਹਿੰਦਾ 70,000 ਦੀ ਵੈੜ ਦੇ ਦਿਆਂਗੇ, ਮੁੱਲ 75,000 ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਹਾਂ,
ਚੰਗੀ ਆ ਵੈੜ, ਸਮੀ ਪਲੀ ਆ, ਰਾਜੀ ਆ, ਕੱਲੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਉਹਨੂੰ ਕਮਾਲ ਦਾ ਤਿਆਰ ਕਰਨਾ। ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ। ਦੁੱਧ ਵਾਕਈ ਚੰਗਾ ਪਾ ਦੂ ਹਨਾ।
ਅੱਗੋਂ ਫਿਰ
ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਹਨਾ।
ਵੈੜਾਂ ਵੀਰੇ ਪੂਰੀਆਂ ਸਾਫ ਸੁਥਰੀਆਂ ਵੈੜਾਂ, ਜਿਹੜੀ ਗੱਲ ਆ।
ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਵੀਰੇ?
ਦੂਜਾ ਸੂਆ ਵੀਰੇ ਵੈੜ ਦਾ, ਤੇ ਇਹ ਕਾਲੀ ਤੇ ਵੀਰੇ ਡੱਬੀ ਵੈੜ ਇੱਕੋ ਫਾਰਮ 'ਚ ਹੀ ਵੈੜਾਂ ਆਈਆਂ ਹੋਈਆਂ ਦੋਨੇ ਇਹ ਇਕੱਠੀਆਂ।
ਠੀਕ ਹੈ ਵੀਰੇ।
ਹਾਂ, ਦੁੱਧ ਇਹਦਾ ਵੀ ਵੀਰੇ ਦਿੱਤਾ ਹੋਇਆ 27-28 ਕਿਲੋ ਵੈੜ ਦਾ ਦੁੱਧ ਆ।
27-28 ਕਿਲੋ।
ਹਾਂ, ਬਾਕੀ ਦਿਨ ਲੱਜੂ ਵੀਰੇ, ਇਹ ਹਫ਼ਤਾ ਲੈ ਜੂਗੀ ਵੈੜ ਬੜੇ ਆਰਾਮ ਨਾਲ।
ਕਿੰਨੇ ਕਿੰਨੇ ਦਿਨ ਲੈਂਦੀ ਹੈ? ਹਫ਼ਤਾ ਲੈ ਜਾਓ ਹਨਾ। ਠੀਕ ਹੈ।
ਬਾਕੀ ਠੰਡੀ ਸੀਲ ਤੇ ਥਣ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਵਾ ਵੈੜ ਨੂੰ, ਐ ਗੁਲਾਬੀ ਥਣ ਲੱਗਿਆ ਪੂਰਾ, ਐ ਪੂਰਾ ਫੁੱਲ ਪਾਵਰ ਵਾਲਾ ਥਣ ਲੱਗਿਆ ਵਾ,
ਬਾਈ ਪਹਿਲਾਂ ਲੇਵਾ ਨਾ ਮੂਹਰੋਂ ਚੈੱਕ ਕਰੋ ਲੇਵਾ, ਲੈ ਕਮਾਲ ਦਾ ਬਾਈ। ਮੈਂ ਕਹਿੰਦਾ ਥਣ ਹੀ ਬੜਾ ਚੰਗਾ ਲੱਗਿਆ ਯਾਰ ਹਨਾ ਬਾਈ।
ਬਾਹਲਾ ਚੰਗਾ ਥਣ ਲੱਗਿਆ ਵੀਰੇ। ਉਹ ਜਿੰਨੀ ਚੰਗਾ ਥਣ ਉਨੀ ਚੰਗੀ ਚਵਾਈ ਲੱਗੀ ਆ, ਅਜੇ ਮਾਰਦੀ ਵੀ ਸ਼ਹਿਤ ਹੀ ਆ ਬਿਲਕੁਲ।
ਸਹੀ ਗੱਲ ਆ।
ਹਾਂ,
ਨਾੜਾਂ ਨੂੜਾਂ ਫੁੱਲ ਚੰਗੀਆਂ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਪੂਰੀ ਵਿੱਥੀ ਤੇ ਥਣ। ਨਾੜਾਂ ਦੇਖੋ, ਚਾਰ ਸਫੇਰੇ ਦਾ ਲੇਵਾ ਬਹੁਤ ਚੰਗਾ। ਢਿੱਲਾਂ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਬਾਈ। ਇਧਰੋਂ ਵੀ ਲੇਵਾ ਬਹੁਤ ਚੰਗਾ ਲੈ, ਕਿਆ ਬਾਤ ਆ ਬਾਈ।
ਐ ਬਤੇ
ਸੁਨੱਖੀ ਬਹੁਤ ਆ ਬੈੜ, ਫਾਰਮ ਚੋਂ ਲਈ ਆ, ਇੱਕੋ ਫਾਰਮ ਚੋਂ ਬਾਈ ਕਹਿੰਦਾ।
ਬਾਕੀ ਵੀਰੇ ਇਹਦਾ ਟੀਕੇ ਦਾ ਵੀ ਦੱਸਿਆ ਸੀਗਾ ਕਿ ਕਿਹੜੇ ਸੀਮਨ ਦੀ ਇਹ, ਪਰ ਆਪਣੇ ਵੀਰੇ ਦਿਮਾਗ ਚੋਂ ਨਿਕਲ ਗਈ ਵਹਿੜਾਂ, ਆਪਣੇ ਕੋਲ 7-8 ਸੀਗੀਆਂ ਤੇ ਦਿਮਾਗੋਂ ਨਿਕਲ ਗਈ ਗੱਲ।
ਓਕੇ। ਠੀਕ ਆ ਬਾਈ,
ਹਾਂ, ਬਾਕੀ ਵੀਰੇ ਆਪ ਹੀ ਵਹਿੜ ਦੱਸਦੀ ਆ ਵੀਰੇ ਆਪਾਂ ਨੂੰ, ਬੋਲ ਬੋਲ ਨਹੀਂ।
ਸਹੀ ਗੱਲ ਆ ਬਾਈ। ਕੁਆਲਿਟੀ ਵਾਲੀ ਬੈੜ ਆ, ਬਰੀਡ ਫੁੱਲ ਆ, ਫੁੱਲ ਕੱਦ, ਸਮੀ ਪਲੀ ਆ, ਪ੍ਰਿੰਟ ਬਹੁਤ ਚੰਗਾ, ਲੇਵਾ ਕਮਾਲ ਦਾ।
ਆਇਆ ਬੱਟੇ ਆਇਆ।
ਹਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਫਿਟਿੰਗ ਵਾਲਾ ਲੇਵਾ ਹਨਾ ਬਾਈ?
ਬਹੁਤ ਹੀ ਵਧੀਆ ਵੀਰੇ ਲੇਵੇ ਲੱਗੇ ਆ ਵਹਿੜਾਂ ਨੂੰ ਸਾਰੀਆਂ ਨੂੰ।
ਸਹੀ ਗੱਲ ਆ ਬਾਈ।
ਇੱਕ ਤੋਂ ਇੱਕ ਵੱਧ ਕੇ ਆ ਵੀਰੇ।
ਸਹੀ ਗੱਲ ਆ, ਇੱਕ ਤੋਂ ਇੱਕ ਵੱਧ ਕੇ ਆ। ਤੇ ਇਹਦਾ ਕੀ ਮੁੱਲ ਆ ਭਰਾ?
ਇਹਦਾ ਅੱਜ ਦਾ ਵੀਰੇ 80,000 ਰੁਪਈਆ।
ਮਾਨਤਾਨ ਹੋ ਜੂ।
ਮਾਣ ਤਾਨ ਜ਼ਰੂਰ ਕਰਾਂਗੇ।
80,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾ।
ਐ ਵੀਰੇ ਉੱਪਰੋਂ ਜਮਾ ਸਿੱਧੀ ਵੈੜ ਜਮਾ ਪੂਰੀ ਵਧੀਆ, ਠੰਡੀ ਸੀਲ ਦਾ ਅੰਤ ਕੋਈ ਨਹੀਂਗਾ, ਜਿਹੜੇ ਜਿੱਥੇ ਮਰਜ਼ੀ ਬੈਠਾ ਰਵੇ।
ਹਾਂ, ਸਿੱਧੀ ਲੈ ਪੂਰੀ ਪੱਧਰ ਫੁੱਲ ਕੱਦ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਗਲੀ ਦੇ ਵਿਚਾਲੇ ਖੜਾ ਲਈ ਬਾਈ ਨੇ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਇੰਨੀ ਕੁ ਠੰਡੀ ਆ, ਸੁਭਾਅ ਬਹੁਤ ਚੰਗਾ, ਫੇਸ ਬੜਾ ਚੰਗਾ।
ਬਾਕੀ ਵੀਰੇ ਬਰੀਡ ਵਾਲੀਆਂ ਕਿਹੜਾ ਕੋਈ ਦੋਗਲੀਆਂ ਫੋਗਲੀਆਂ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ
ਕੱਲੀ ਕੱਚੀ ਕੱਚੀ ਆ, ਢਿੱਲਾਂ ਦੱਸਦੀਆਂ, ਅਡਰ ਬਹੁਤ ਸੋਹਣਾ ਤਿਆਰ ਕਰੂ।
ਆਇਆ ਪੁੱਤੇ,
ਬਾਕੀ ਫੇਸ ਦਿਖਾਵਾਂਗੇ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਲੈ ਬਾਈ ਫੇਸ ਦਿਖਾ ਦੇ ਮੋੜ ਕੇ ਦਾ।
ਆਇਆ ਪੁੱਤੇ, ਐ ਵੇਲ ਲੈਂਥ ਬਹੁਤ ਜ਼ਿਆਦਾ ਆ ਵੈੜ ਦੀ, ਬਾਕੀ ਬਰੀਡ ਬਹੁਤ ਟੌਪ ਦੀ ਆ,
ਸਹੀ ਗੱਲ ਆ, ਵੇਲ ਵੂਲ ਲੈਂਥ ਲੂੰਥ ਲੈ ਫੇਸ ਦੇਖੋ, ਫੇਸ ਬੜਾ ਚੰਗਾ, ਬਰੀਡ ਵਾਲੀ ਆ ਬਾਈ, ਪ੍ਰਿੰਟ ਫਰੰਟ ਫੇਸ ਦਾ, ਬੋਦੀ ਬਾਦੀ ਪੂਰੀ ਚੰਗੀ ਆ।
ਫੁੱਲ ਬਰੀਡ ਵਾਲੀ ਵੈੜ ਆ ਬਾਈ।
ਬਾਕੀ ਅੱਖ ਹੀ ਦੱਸਦੀ ਆ ਬੈੜ ਦੀ ਯਾਰ, ਫੁੱਲ ਚੰਗੀ ਆ।
ਹਾਂ
ਮੁੱਲ 80,000 ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ।
ਇਹ ਚੀਜ਼ ਦੀ ਗਾਰੰਟੀ ਆ ਵੀਰੇ, ਜਿਹੜਾ ਮਰਜ਼ੀ ਬੰਦਾ ਲੈ ਜੇ ਨਫਾ ਕਰੂਗੀ ਵੈੜ ਸੂ ਕੇ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ।
ਜਿਵੇਂ ਆਪਾਂ ਮੁੱਲ ਸੁਣਦੇ ਨਾ ਮੰਡੀਆਂ ਤੇ, ਤੇ 1.10 1.5 ਮੰਗਣਗੇ ਮੰਡੀ ਦੇ ਮੁੱਲ ਦਾ,
ਸਹੀ ਗੱਲ ਆ। ਸਹੀ ਆ ਬਾਈ।
ਪਰ ਆਪਾਂ ਜਾਇਜ਼ ਮੁੱਲ ਮੰਗ ਕਰੀਦੇ ਆਪਾਂ, ਜਿਹੜਾ ਆਪਣਾ ਪਸ਼ੂ ਨਾਲ ਨਾ ਵਿਕ ਜੇ ਆਪਣਾ।
ਥਣ ਹੀ ਬੜਾ ਕਮਾਲ ਦਾ ਲੱਗਿਆ ਬਈ, ਲੇਵਾ ਬਹੁਤ ਸੋਹਣਾ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਤੇ ਰਾਜੀ ਵੀ ਫੁੱਲ ਆ, ਸਮੀ ਪਲੀ ਫੁੱਲ ਆ ਬਈ, ਐ ਨਹੀਂ ਹੈਗੀ ਕੋਈ ਲੱਸੀ ਲਾਮੀ ਨਹੀਂ ਹੈਗੀ ਕਿਸੇ ਪਾਸਿਓਂ। ਖੜਨੀ ਖੁੜਨੀ ਵੜਦੀ ਚੈੱਕ ਕਰ ਲਓ ਬਈ। ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਫਾਰਮ ਚ ਆਈ ਆ ਬਈ। ਫੇਸ ਫੂਸ ਦੇਖੋ, ਕਿਆ ਬਾਤ ਆ। ਥਣ ਬਾਈ ਬੜਾ ਚੰਗਾ ਲੱਗਿਆ, ਚਵਾਈ ਬਹੁਤ ਚੰਗੀ ਹੋਊ ਹਨਾ ਬਾਈ?
ਚੁਆਈ ਦਾ ਵੀਰੇ ਇੱਕ ਨੰਬਰ ਆ ਵੀਰੇ, ਬੂੰਦ ਹੀ ਆਉਂਦੀ ਆ ਵੈੜ ਦੇ ਜਮਾ, ਖੱਟਾ ਸ਼ਹਿਰ ਹੀ ਮਾਰਦੀ ਆ ਸਾਰਿਆਂ ਚੋਂ।
ਠੀਕ ਆ। ਠੀਕ ਆ ਬਾਈ। ਠੀਕ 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 ਠੀਕ।
ਆਇਆ ਪੁੱਤੇ, ਆਇਆ ਭਰਾ, ਆ ਜਾਂਦਾ।
ਤੋਰਾ ਤਾਰਾ ਚੈੱਕ ਕਰੋ ਬਾਈ। ਨਗ ਸੀ ਭਰਾ ਕੋਲੇ ਚਾਰ, ਚਾਰੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।